ਇੱਕ ਚੀਜ਼ ਜਿਹੜੀ ਮੈਂ ਫੀਲ ਕੀਤੀ ਸੀਗੀ ਜਦ ਨਾ, there are moments ਜਿਹੜੀ ਤੁਹਾਡੀ ਆਲਮੋਸਟ ਐਵਰੀ ਸਟੇਜ ਤੇ ਦਿਖਦਾ ਹੈ, ਜਦ ਤੁਸੀਂ ਸਾਰਿਆਂ ਨੂੰ, ਸਾਰੀ ਆਡੀਅੰਸ ਨੂੰ ਵੇਖਦੇ ਹੋ, ਮੈਨੂੰ ਨਹੀਂ ਪਤਾ ਤੁਹਾਨੂੰ ਕਿੰਨੇ ਕੁ ਲੋਕ ਦਿਖਦੇ ਹੋਣਗੇ, ਤੁਹਾਡੀ ਅੱਖਾਂ 'ਚ ਇੱਕ ਚਮਕ ਹੁੰਦੀ ਹੈ, ਤੁਸੀਂ ਉੱਤੇ ਵੇਖਦੇ ਹੋ, ਤੁਹਾਨੂੰ ਇੱਕ ਨਾ ਲਾਈਕ ਐਂ ਲੱਗਦਾ ਕਿ ਇੱਕ ਸਕੂਨ ਆ ਗਿਆ। ਮੈਂ ਜਾਣਨਾ ਚਾਹੂੰਗਾ, ਪੰਜਾਬੀ ਭਾਸ਼ਾ ਨੂੰ ਉੱਥੇ ਤੱਕ ਪਹੁੰਚਾ ਕੇ ਕਿੰਨਾ ਕੁ ਸਕੂਨ ਮਿਲਿਆ?
ਪੰਜਾਬੀ ਭਾਸ਼ਾ ਕਰਕੇ ਅਸੀਂ ਉੱਥੇ ਪਹੁੰਚੇ।
ਕੀ ਬਾਤ!
ਪੰਜਾਬੀ ਦੁਨੀਆ ਦੇ ਹਰ ਕੋਨੇ 'ਚ ਹੈ, ਚਾਹੇ ਕੋਈ 100 ਬੰਦਾ ਕਿਤੇ, ਚਾਹੇ 150 ਬੰਦਾ ਹੈ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਕੋਈ ਸਾਡਾ ਬੰਦਾ ਆ ਗਿਆ ਤਾਂ ਉਹ ਤੁਹਾਨੂੰ ਸਪੋਰਟ ਕਰਨ ਲਈ ਪਹੁੰਚਦੇ ਨੇ ਉੱਥੇ। ਔਰ jimmy fallon ਦੇ ਸ਼ੋਅ ਤੇ ਲੋਕੀ 3 ਵਜੇ ਖੜ੍ਹੇ ਸੀ ਪੰਜਾਬੀ। ਉਹ ਕਹਿੰਦੇ ਪਹਿਲਾਂ ਇੱਦਾਂ ਕਦੇ ਨਹੀਂ ਹੁੰਦਾ। ਤੇ ਐਂਟਰੀ ਸਿਰਫ 7-8 ਜਣਿਆਂ ਨੂੰ ਮਿਲੀ, 100 ਤੋਂ ਉੱਪਰ ਬੰਦਾ ਆਇਆ ਹੋਇਆ ਸੀ ਐਂਟਰੀ ਲਈ। ਉਹ ਹੈਰਾਨ ਸੀ ਵੀ ਇਹ ਕਿਉਂ ਇੱਦਾਂ ਹੋ ਰਿਹਾ ਇੰਨੀ ਦੇਰ ਬਾਅਦ। ਉਹਨਾਂ ਦੇ ਲਈ ਵੀ ਇਹ ਹੈਰਾਨੀ ਸੀ ਕਿ ਬੰਦੇ ਇੰਨੀ ਸਵੇਰੇ ਕਿਉਂ ਖੜ੍ਹੇ ਆ। ਉਹ ਮੇਰੇ ਲਈ ਨਹੀਂ ਖੜ੍ਹੇ, ਉਹ ਪੰਜਾਬ ਤੇ ਪੰਜਾਬੀਅਤ ਲਈ ਖੜ੍ਹੇ ਉੱਥੇ। ਉਹ ਕੋਈ ਵੀ ਬੰਦਾ ਉੱਥੇ ਜਾਂਦਾ, ਪੰਜਾਬੀ ਉਹਨਾਂ ਨੂੰ ਸਪੋਰਟ ਹੀ ਕਰਦੇ ਆ। ਸੋ ਚਾਹੇ ਕਿਤੇ 100 ਬੰਦਾ ਹੈ, ਚਾਹੇ 150 ਬੰਦਾ ਹੈ ਕਿਸੇ ਸਿਟੀ ਦੇ ਵਿੱਚ, ਜਦੋਂ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਪੰਜਾਬੀ ਆਇਆ, ਉਹ ਸਪੋਰਟ ਕਰਦੇ ਆ। ਤੇ ਹੁਣ ਤਾਂ ਚਲੋ ਸ਼ੁਕਰ ਹੈ ਮਹਾਰਾਜ ਦਾ, ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਉਹ ਆ ਕੇ ਫੀਲ ਕਰਦੀਆਂ ਪੰਜਾਬ ਨੂੰ ਤੇ ਸਾਰਿਆਂ ਨੂੰ ਚੰਗਾ ਲੱਗਦਾ। ਚਾਹੇ ਕੋਈ ਸਾਊਥ ਤੋਂ ਆਇਆ ਹੁੰਦਾ, ਕੋਈ ਬੰਗਲਾਦੇਸ਼ ਚੋਂ, ਚਾਹੇ ਕੋਈ ਪਾਕਿਸਤਾਨ ਤੋਂ, ਜਿਹੜੇ ਬਾਹਰ ਰਹਿੰਦੇ ਆ, ਉਹ ਸਾਰੇ ਫੀਲ ਕਰਦੇ ਆ ਔਰ ਪਿਆਰ ਕਰਦੇ ਆ। ਇਹ ਜਿਹੜੀਆਂ ਵੰਡੀਆਂ ਪਾਈਆਂ ਜਿਹੜਾ ਇਹ ਤਾਂ ਪੋਲਿਟਿਕਸ ਦੀ ਗੱਲ ਹੈ, ਜਿਹੜੇ ਬਾਕੀ ਲੋਕਾਂ ਦੇ ਮਨਾਂ 'ਚ ਤਾਂ ਪਿਆਰ ਹੀ ਹੈ। ਹਾਂਜੀ।
ਵਨ ਥਿੰਗ ਜਿਹੜੀ ਤੁਸੀਂ ਦੋਹੋਂ, ਤੁਸੀਂ ਦਿਲਜੀਤ 'ਚ ਦੇਖਦੇ ਹੋ ਤੇ ਤੁਸੀਂ ਨੀਰੂ 'ਚ ਦੇਖਦੇ ਹੋ, ਜਿਹੜੀ ਯੂਨੀਕ ਹੈ, ਤੁਹਾਨੂੰ ਕਿਸੇ ਹੋਰ ਐਕਟਰ 'ਚ ਨਹੀਂ ਦਿਖਦੀ, ਉਹ ਕੀ ਹੈ? 1 ਕਰੋੜ ਦਾ ਸਵਾਲ।
She is brilliant, ਮਤਲਬ
ਨੀਰੂ ਕਹਿ ਰਹੇ, ਨੀਰੂ ਕਹਿੰਦੇ ਇਹ ਗੱਲ ਮਾਈਕ ਤੇ ਬੋਲੋ।
She is the only one.
Amazing.
She is the only one, the queen Neeru Bajwa.
ਆਏ, ਕੀ ਬਾਤ ਹੈ! Neeru, now the answer has to be better, huh?
Thank you. No, <laughs> ਮੈਨੂੰ ਮਤਲਬ ਹਰ ਇੰਟਰਵਿਊ 'ਚ ਪੁੱਛਦੇ ਆ ਕਿ who's your favorite co-star? So Diljit Dosanjh is here and I have utmost respect, ਸਾਰਿਆਂ ਲਈ ਬਹੁਤ ਪਿਆਰ and respect, but ਜੋ ਮੈਂ ਇਹਨਾਂ ਲਈ ਫੀਲ ਕਰਦੀ ਹਾਂ, I just, it's genuine, and ਜੋ ਉਹਨਾਂ ਨਾਲ ਮਤਲਬ ਕੰਮ ਕਰਕੇ ਜੋ ਮੈਂ ਪਰਫਾਰਮ ਕਰਦੀ ਹਾਂ, ਜੋ ਮੈਂ ਲੱਗਦੀ ਹਾਂ, I can't describe it. It's just different. I mean, he's, yeah, he's magic. I mean, he's magical.
ਕਮਾਲ ਦੀ ਗੱਲ ਹੈ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮਤਲਬ ਕੋਈ ਇੱਕ ਮੈਜਿਕ ਆ, that's him, magical.